Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਹਾਰੀ ਵਿੱਚ ਖੀਰ ਬਣਾਵਾਂਗੇ ਜੀ। ਆਪਣੀ ਗੰਗਾ ਨੇ ਬਛੜੀ ਨੂੰ ਜਨਮ ਦਿੱਤਾ, ਇਹਦਾ ਦੁੱਧ ਤਿਆਰ ਹੋ ਗਿਆ। ਆਪਾਂ ਕਿਹਾ ਆਪਾਂ ਕਿਉਂ ਨਾ ਪਹਿਲਾਂ ਘਰ ਵਿੱਚ ਖੀਰ ਹੀ ਬਣਾਈਏ। ਆਪਾਂ ਜੀ ਤੌੜੀ ਲਈ ਹੈ ਮਿੱਟੀ ਦੀ, ਇਹਦੇ ਵਿੱਚ ਆਪਾਂ ਇੱਕ ਕੜਛੀ ਪਾਣੀ ਤੇ ਇੱਕ ਚਮਚ ਰੱਖ ਲਿਆ ਏ। ਆਪਾਂ ਦੇਸੀ ਗਾਂ ਦਾ ਦੁੱਧ 4 ਲੀਟਰ ਪਾਵਾਂਗੇ। ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਆਪਾਂ ਹਾਰੀ ਵਿੱਚ ਕੋਈ ਵੀ ਚੀਜ਼ ਬਣਾਉਂਦੇ ਆ ਤੇ ਉਹਨੂੰ ਜ਼ਿਆਦਾ ਹੀ ਪਾਣੀ ਲੱਗਦਾ, ਜਿਵੇਂ ਆਪਾਂ ਦਾਲ ਬਣਾਈ ਦੀ, ਇਸ ਕਰਕੇ ਆਪਾਂ ਦੁੱਧ ਜ਼ਿਆਦਾ ਹੀ ਵਰਤੋਂ ਕਰਾਂਗੇ। ਇਹਦੇ ਵਿੱਚ ਆਪਾਂ 4 ਲੀਟਰ ਦੁੱਧ ਲਿਆ ਏ ਤੇ ਇੱਕ ਕੌਲੀ ਆਪਾਂ ਚੌਲਾਂ ਦੀ ਲਈ ਏ ਤੇ ਇਹਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ ਤਾਂ ਕਿ ਆਪਣੀ ਖੀਰ ਇਹ ਜਿਹੜੀ ਥੱਲੇ ਨਾ ਲੱਗੇ। ਕੌਲੀ ਚੌਲਾਂ ਨੂੰ ਜੀ 2-3 ਘੰਟੇ ਲਈ ਮੈਂ ਪਾਣੀ ਵਿੱਚ ਭਿਉਂ ਦਿੱਤਾ ਹੈ ਤੇ ਉਧਰ ਹਾਰੀ ਵਿੱਚ ਆਪਾਂ ਪਾਥੀਆਂ ਪਾ ਲਾਂਗੇ। ਆਪਾਂ ਜਿਹੜੀ ਹਾਰੀ ਦਾ ਉਪਯੋਗ ਕੀਤਾ ਹੈ, ਉਹਦੇ ਤੇ ਜਿਹੜੀ ਤੌੜੀ ਉਹ ਥੋੜ੍ਹੀ ਜਿਹੀ ਉੱਚੀ ਰੱਖੀ ਗਈ ਹੈ, ਕਿਉਂਕਿ ਆਪਾਂ ਨੂੰ ਅਜੇ ਬਹੁਤ ਘੱਟ ਸੇਕ ਦੀ ਲੋੜ ਆ ਤੇ ਆਪਾਂ ਨੂੰ ਸਟਾਰਟਿੰਗ ਤੋਂ ਹੀ ਜ਼ਿਆਦਾ ਸੇਕ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਪਹਿਲੀ ਵਾਰੀ ਹਾਰੀ ਵਿੱਚ ਖੀਰ ਬਣਾ ਰਹੇ ਹਾਂ। ਤੇ ਇੱਧਰ ਮੈਂ ਇਸ ਹਾਰੀ ਵਿੱਚ ਦੁੱਧ ਧਰਿਆ ਹੋਇਆ ਹੈ। ਦੁੱਧ ਆਪਣਾ ਤਕਰੀਬਨ ਤਿਆਰ ਹੋ ਹੀ ਗਿਆ ਹੈ ਜੀ, ਕੜ੍ਹ ਕੇ ਬਿਲਕੁਲ ਤਿਆਰ ਹੋ ਗਿਆ ਹੈ। ਤੇ ਇੱਧਰ ਆਪਾਂ ਦੁੱਧ ਲਾ ਕੇ ਹੁਣ ਖੀਰ ਰੱਖ ਲਈ, ਕਿਉਂਕਿ ਉੱਧਰ ਆਪਾਂ ਦੁੱਧ ਨੂੰ ਉਬਾਲਾ ਦੇ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ, ਹੁਣ ਆਪਾਂ ਨੂੰ ਜਿੰਨਾ ਸੇਕ ਚਾਹੀਦਾ ਬਿਲਕੁਲ ਬਰੋਬਰ, ਇਹਦੇ ਵਿੱਚ ਆਪਾਂ ਚੌਲ ਪਾ ਦਾਂਗੇ, ਕਿਉਂਕਿ ਦੁੱਧ ਨੂੰ ਉਬਾਲਾ ਆ ਗਿਆ ਹੈ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾ ਦਾਂਗੇ। ਆਪਣੇ ਘਰੇ ਜੀ ਬਹੁਤ ਦੇਰ ਪਹਿਲਾਂ ਗੈਸਟ ਆਏ ਸੀ, ਉਹਨਾਂ ਨੂੰ ਆਪਾਂ ਕਾੜ੍ਹਨੀ ਵਾਲਾ ਹੀ ਦੁੱਧ ਪਿਲਾਇਆ ਸੀ, ਕਾੜ੍ਹਨੀ ਵਾਲੀ ਲੱਸੀ, ਕਾੜ੍ਹਨੀ ਵਾਲਾ ਦਹੀਂ, ਰੋਟੀ ਨਾਲ ਸਾਰਾ ਕੁਛ। ਤੇ ਬਾਅਦ ਵਿੱਚ ਆਪਾਂ ਖੀਰ ਦਿੱਤੀ ਸੀ ਉਹਨਾਂ ਨੂੰ ਬਣਾ ਕੇ, ਤੇ ਉਹਨਾਂ ਨੇ ਕਦੇ ਕਾੜ੍ਹਨੀ ਵਾਲਾ ਦੁੱਧ ਪੀਤਾ ਹੀ ਨਹੀਂ ਸੀ ਜੀ, ਨਾ ਉਹਨਾਂ ਨੂੰ ਲਾਲ ਦੁੱਧ ਦਾ ਪਤਾ ਸੀ, ਨਾ। ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾਵਾਂਗੇ 1 ਲੀਟਰ। ਤੇ ਉਹਨਾਂ ਨੂੰ ਬਿਲਕੁਲ ਕਿਸੇ ਚੀਜ਼ ਦਾ ਵੀ ਨਹੀਂ ਪਤਾ ਸੀ। ਉਹ ਕਹਿੰਦੇ ਤੁਹਾਡੀ ਖੀਰ ਲਾਲ ਕਿਉਂ ਨਹੀਂ, ਬਾਕੀ ਸਾਰਾ ਕੁਛ ਲਾਲ ਸੀ, ਕਿਉਂਕਿ ਉਹਨਾਂ ਨੂੰ ਜੀ ਕਾੜ੍ਹਨੀ ਦੁੱਧ ਦਾ ਪਤਾ ਨਹੀਂ ਸੀ ਵੀ ਕਾੜ੍ਹਨੀ ਦਾ ਦੁੱਧ ਕੀ ਹੁੰਦਾ, ਕਾੜ੍ਹਨੀ ਦਾ ਦਹੀਂ, ਕਾੜ੍ਹਨੀ ਦੀ ਲੱਸੀ। ਤੇ ਫਿਰ ਆਪਾਂ ਉਦੋਂ ਹੀ ਕਿਹਾ ਸੀ ਕਿ ਆਪਾਂ ਇੱਕ ਵਾਰੀ ਵੀ ਹਾਰੀ 'ਚ ਖੀਰ ਜ਼ਰੂਰ ਬਣਾਉਣੀ ਹੈ, ਲਾਲ ਰੰਗ ਦੀ ਖੀਰ ਹੋਏਗੀ। ਤੇ ਇਹ ਦੇਖੋ ਜੀ, ਰਾਤ ਉਸੇ ਤਰ੍ਹਾਂ ਸ਼ਾਮੀ ਬਣਾਈ ਆਪਾਂ ਧਰੀ ਸੀ ਤੇ ਬਣਦੀ ਰਹੀ, ਤੇ ਰਾਤ ਮੈਂ ਐਵੇਂ ਹੀ ਰੱਖ ਲਈ। ਹੁਣ ਸੁਬਾਹ ਹੋ ਗਈ ਹੈ ਤੇ ਹੁਣ ਮੈਂ ਇਹਨੂੰ ਦੂਜੇ ਵਿੱਚ ਕੱਢ ਲਾਂਗੀ। ਰਾਤ ਆਪਾਂ ਖੀਰ ਉਹਦੇ ਹਾਰੀ ਦੇ ਵਿੱਚ ਰੱਖੀ ਨਹੀਂ ਗੀ, ਕਿਉਂਕਿ ਖੀਰ ਥੱਲੇ ਲੱਗ ਜਾਣੀ। ਖੀਰ ਆਪਾਂ ਅੰਦਰ ਲੈ ਆਏ ਸੀ, ਇਸ ਚੀਜ਼ ਦਾ ਖਿਆਲ ਰੱਖਣਾ। ਤੇ ਦੇਖੋ ਜੀ, ਬਿਲਕੁਲ ਲਾਲ ਰੰਗ ਦੀ ਖੀਰ ਹੈ, ਜਿਸ ਤਰ੍ਹਾਂ ਦੁੱਧ ਕੱਢਦਾ ਹੈ। ਤੇ ਇਹ ਖੀਰ ਤੇ ਜੀ ਮਲਾਈ ਵੀ ਬਹੁਤ ਮੋਟੀ ਆਈ ਆ। ਆਪਾਂ ਹੁਣ ਸ਼ੱਕਰ ਦਾ ਉਪਯੋਗ ਕਰਾਂਗੇ, ਜਿੰਨੀ ਕੁ ਸ਼ੱਕਰ ਆਪਾਂ ਨੂੰ ਚਾਹੀਦੀ ਹੈ। ਆਪਾਂ ਜੀ ਬਹੁਤ ਘੱਟ ਸ਼ੱਕਰ ਦਾ ਉਪਯੋਗ ਕਰਾਂਗੇ। 4 ਛੋਟੇ ਚਮਚੀ ਮੈਂ ਸ਼ੱਕਰ ਪਾਈ ਹੈ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹਦੇ 'ਚ ਆਪਾਂ ਕੁਛ ਨਹੀਂ ਪਾਇਆ ਜੀ, ਕਿਉਂਕਿ ਆਪਾਂ ਇਸੇ ਤਰ੍ਹਾਂ ਇਹਦਾ ਹਾਰੀ ਵਾਲਾ ਟੇਸਟ ਲੈਣਾ ਚਾਹੁੰਦੇ ਸੀ ਖੀਰ ਦਾ। ਤੇ ਦੇਖੋ ਜੀ, ਮਲਾਈ ਕਿੰਨੀ ਮੋਟੀ ਆਈ ਹੈ। ਤੇ ਖੀਰ ਜੀ ਇੰਨੀ ਵਧੀਆ ਸਮੈਲ ਆ ਰਹੀ ਹੈ ਨਾ ਰਸੋਈ ਚੋਂ, ਬਹੁਤ ਪਿਆਰੀ ਖੁਸ਼ਬੂ ਨਾਲ ਰਸੋਈ ਮਹਿਕ ਰਹੀ ਹੈ, ਜਿਸ ਤਰ੍ਹਾਂ ਕਾੜ੍ਹਨੀ ਦੇ ਦੁੱਧ ਦੀ ਖੁਸ਼ਬੂ ਆਉਂਦੀ ਹੈ ਨਾ, ਜਿਨ੍ਹਾਂ ਨੂੰ ਪਤਾ ਹੋਵੇ, ਕਾੜ੍ਹਨੀ ਦੁੱਧ ਪੀਤਾ ਹੋਵੇ, ਉਹਨਾਂ ਨੂੰ ਪਤਾ ਹੀ ਹੁੰਦਾ ਜੀ।
ਤੇ ਇਹ ਆਪਾਂ ਹੁਣ ਸਰਵ ਕਰਦੇ ਹਾਂ। ਆਪਾਂ ਡੋਂਗੇ ਵਿੱਚ ਇਹਨੂੰ ਸਰਵ ਕਰਨ ਲਈ ਆਪਾਂ ਥੋੜ੍ਹਾ ਜਿਹਾ ਉੱਤੇ ਬਦਾਮ ਕੱਟ ਕੇ ਪਾਵਾਂਗੇ ਤੇ ਥੋੜ੍ਹੀ ਜਿਹੀ ਸੌਗੀ ਪਾਵਾਂਗੇ, ਬਾਕੀ ਖੀਰ ਆਪਾਂ ਉਸੇ ਤਰ੍ਹਾਂ ਰੱਖਾਂਗੇ, ਕਿਉਂਕਿ ਜੀ ਇਹ ਖੀਰ ਵਿੱਚ ਆਪਾਂ ਸਿਰਫ ਸਜਾਉਣ ਲਈ, ਤੁਹਾਨੂੰ ਦਿਖਾਉਣ ਲਈ ਪਾ ਰਹੇ ਆ। ਵੈਸੇ ਖੀਰ ਵੈਸੇ ਹੀ ਬਹੁਤ ਸਵਾਦ ਆ ਬਿਨਾਂ ਹੀ ਕੁਛ ਪਾਏ ਤੋਂ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।